ਦਾ ਪੂਰਾ ਘਟਚੋੜ ਹੋ ਚੁੱਕਿਆ ਹੈ ਇਸੇ ਕਰਕੇ ਦਾ ਸੁਖੀ ਸਿੰਘ ਬਾਦਲ बोल ਨਹੀਂ ਰਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਦਾ ਦੇ ਖਿਲਾਫ ਇੱਕ ਪਿਆਰ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਘਟਚੋੜ ਹੋ ਚੁੱਕਿਆ ਹੈ ਆਲਰੇਡੀ 6 7 ਦਾ ਸਮਝੌਤਾ ਹੋ ਚੁੱਕਿਆ ਹੈ ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮਕੰਮਲ ਤੌਰ ਤੇ ਖਤਮ ਹੋ ਜਾਏਗਾ ਸਿੱਧਾ ਚਾਹੁੰਦਾ ਹੈ ਕਿ ਸਮਝੌਤਾ ਜਲਦੀ ਹੋ ਜੇ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਹੈ ਨਹੀਂਗਾ ਪਟੜੀ ਜਮਾਂ ਲਾਈਨ ਤੋਂ ਲੈ ਜੇ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਠਾਉਂਗੀ ਗੁਰਦਾਸਪੁਰ ਜਿਸ ਪ੍ਰਕਾਰ ਦਾ ਹੰਗਾਰਾ ਕਿਉਂਕਿ ਇਸ ਗੁਰਦਾਸਪੁਰ ਨੇ ਪਹਿਲਾਂ ਜਿਹੜੀ ਹਡੇਰੀ ਸੀ ਆਮ ਆਦਮੀ ਪਾਰਟੀ ਵੀ ਉਹ ਗੁਰਦਾਸਪੁਰ ਦੇ ਪੰਜ ਸੀਟਾਂ ਸੀ ਅੱਜ ਪਾਰਲੀਮੈਂਟ ਸਰ ਕੋ 6 ਸੀਟ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੋੜ ਹੈ ਪਾਰਲੀਮੈਂਟ ਦਾ ਉਹ ਗੁਰਦਾਸਪੁਰ ਸੀਟ ਬਣੇਗੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀਆਂ ਨੂੰ ਦੱਸਦਾ ਵੀ 13ਆਂ 13 ਸੀਟਾਂ ਤੋਂ ਚੋਣਾਂ ਲੜ ਰਹੀਆਂ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਤੁਹਾਨੂੰ ਜੋ ਵੀ ਹੋ ਜੇਗੀ ਇਨਫੋਰਮੇਸ਼ਨ ਦੇਾਂਗੇ ਬੱਟ ਇਹ ਨੀਲਾ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13ਆਂ 13 ਸੀਟਾਂ ਤੋਂ ਚੋਣਾਂ ਲੜ ਰਹੇ ਹਾਂ। ਮਰਦੀ ਪ੍ਰਮਾਤਮਾ ਸੁੱਖ ਰੱਖੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸੋਕਵੀਰ ਬਾਦਲਾ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13 0 ਤੇ 13 0 ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਅ ਮਾਨਖੋਸ਼ਾ ਕਿ ਮੌਸਮ ਬਹੁਤ ਖਰਾਬ ਸੀ بارش ਸੀ ਪਰ ਫਿਰ ਵੀ ਜਿਹੜਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ بارش ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ ਔਰ ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ ਜ਼ਿਲ੍ਹੇ ਦੇ ਕਰਾਂ ਉਹਨਾਂ ਹੀ ਥੋੜਾ ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਇਆ ਮੈਂ ਇਹ ਉਹਨਾਂ ਦਾ ਧਿਆਨ ਨਹੀਂ ਦੇ ਸਕਦਾ ਲੱਗਦਾ ਕਿ ਉੱਚਾ ਤਿਆਰੀ ਬਦ ਚੋਣ ਦਾ ਫਿਕਰ ਵੱਜ ਗਿਆ ਜੀ ਲੋਕ ਸਮਝ ਚੁੱਕ ਗਏ ਯਾਰ ਅਸੀਂ ਰੇਣੀ ਚਨਾਵੀ ਮੋੜ 'ਚ ਆ ਪਾੜਾ ਪਰਿਵਾਰ ਰਹਿੰਦਾ ਹੀ ਚਨਾਵੀ ਮੋੜ 'ਚ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀਆ ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ 10 10 15 15 ਫੰਕਸ਼ਨ ਰੋਜ਼ ਅਟੈਂਡ ਕਰੀ ਦਿਆ ਹਮੇਸ਼ਾ ਚਨਾਵੀ ਮੋੜ 'ਚ ਰਹਿੰਦਾ ਆ ਜੀ ਮੈਂ ਆਪਣੀ ਸ਼ੁਰੂਆਤ ਕਰਦੀ ਆ ਜੀ ਬੰਦੀ ਕਦੀ ਨਹੀਂ ਕੀਤੀ ਜਿੱਦਣ ਇਲੈਕਸ਼ਨ ਦਾ ਰਿਜ਼ਲਟ ਆ ਅਗਲੇ ਦਿਨ ਹੀ ਅਸੀਂ ਜਿਹੜੇ ਕਮਰਕਸੇ ਕਰ ਲੈਨੇ ਆ ਕਿ ਜੋ ਲੋਕਾਂ ਨੇ ਭਾਰ ਪਾਇਆ ਜਿਤਾ ਕੇ ਅਸੀਂ ਉਦੋਂ ਤੋਂ ਹੀ ਜਿਹੜੀ ਲੜਾਈ ਸ਼ੁਰੂ ਰੱਖਨੇ ਆ ਅਸੀਂ ਕਦੀ ਆਰਾਮ ਨਾਲ ਬੈਹਣ ਵਾਲੇ ਬੰਦੇ ਹੀ ਨਹੀਂ ਸਰ ਮੀਂਹ ਦੇ ਵਿੱਚ ਜਿਹੜੀ ਕਰ ਰਹੇ ਆ ਤੇ ਭਾਵੇਂ ਰੱਖੀ ਗਈ ਸੀ ਪਾਲਾ ਪਰਵਾਰ ਵੱਲੋਂ ਪਾਰਟਨੋ ਕੋਈ ਫਰਕ ਨਹੀਂ ਪਾ ਰਾ ਹਰੇ ਨਾ ਕਰ ਸਕਦੇ ਜਾਈ ਬੜੇ ਨੌਜਵਾਨ ਸਾਥ ਆਏ ਔਰ ਫੁੱਲਾ ਸਦਾਸੀ ਲੋਕਾਂ ਨੂੰ ਅੱਜ ਹੁਗਾਰਾ ਸੀ ਇਸ ਤੋਂ ਵੱਡਾ ਕੀ ਹੋਣਾ ਲਈ ਪਾਰਲੀਮੈਂਟ ਦੇ ਵਿੱਚ ਪਿੰਡਾਂ ਚ ਜਿੱਤ ਹੋਈ ਭਾਈ ਆਸ਼ੂ ਤੇ ਮਿੱਟੂ ਲੜਦੇ ਪਏ ਕੀ ਹੋਇਆ ਉਹ ਯਾਸ਼ੂ ਮਿੱਟੂ ਨਹੀਂ ਲੜੇ ਉਹ ਤਾਂ ਥੋੜੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਕੋਈ ਨਹੀਂ ਲੜਿਆ ਤੁਸੀਂ ਲੜਾਈ ਵੇਖੀ ਹੈ ਕੋਈ ਹੋ ਰਹੀ ਹੈ ਕੋਈ ਨਹੀਂ ਲੜਦਾ ਇਹ ਮੀਡੀਆ ਦੀ ਥੋੜੇ ਵਾਲੇ ਸਾਥੀਆਂ ਦੀ ਕਾੜ ਹੈ ਕੋਈ ਨਹੀਂ ਲੜਦਾ ਪੂਰਾ ਗੱਡ ਚੋੜ ਹੋ ਚੁੱਕਿਆ ਹੈ ਇਸੇ ਕਰਕੇ ਤਾਂ ਸੁਖੀ ਸੰਵਾਦ ਬੋਲ ਨਹੀਂ ਰਿਹਾ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਭਾਗਤਾ ਦੇ ਖਿਲਾਫ ਇੱਕ ਪਿਆਰ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਘਟਿਉੜ ਹੋ ਚੁੱਕਿਆ ਹੈ ਆਲਰੇਡੀ 6 7 10 ਸਮਝੌਤਾ ਹੋ ਚੁੱਕਿਆ ਹੈ ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮਕਮਲ ਤੌਰ ਤੇ ਖਤਮ ਹੋ ਜਾਏਗਾ ਸਿੱਧਾ ਚੋਣੇ ਆ ਕਿ ਸਮਝੌਤਾ ਜਲਦੀ ਹੋ ਜਾਏ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਹੈ ਨਹੀਂਗਾ ਪਟੜੀ ਜਮਾਂ ਲਾਈਨ ਤੋਂ ਲੈ ਜਾਏ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਹਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਚੋਜੀ ਗਰਦਾਸਪੁਰ ਜਿਸ ਪ੍ਰਕਾਰ ਦਾ ਹੰਗਾਰਾ ਕਿਉਂਕਿ ਇਸ ਗਰਦਾਸਪੁਰ ਨੇ ਪਹਿਲਾਂ ਜਿਹੜੀ ਹਲੇਰੀ ਸੀ ਆਮ ਆਦਮੀ ਪਾਰਟੀ ਦੀ ਉਹ ਗਰਦਾਸਪੁਰ ਦੇ ਪੰਜ ਸੀਟਾਂ ਸੀ ਅੱਜ ਪਾਰਲੀਮੈਂਟ ਸਰ ਕੋ 6 ਸੀਟ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੋਢਾ ਪਾਰਲੀਮੈਂਟ ਦਾ ਉਹ ਗਰਦਾਸਪੁਰ ਸੀਟ ਬਣੇਗੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ 13ਆਂ 13 ਸੀਟਾਂ ਤੇ ਚੋਣਾਂ ਸਿਹਾਲਣ ਲਈ ਬਾਕੀ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਤੁਹਾਨੂੰ ਜੋ ਵੀ ਹੋਏਗਾ ਅਸੀਂ ਇਨਫੋਰਮੇਸ਼ਨ ਦੇਵਾਂਗੇ ਪਰ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13ਆਂ 13 ਸੀਟਾਂ 'ਤੇ ਚੋਣਾਂ ਲੜ ਰਹੇ ਹਾਂ ਧਰਮਾਤਮਾ ਸੁਖ ਰੱਖੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਵੀਰ ਬਾਦਲਾ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13 0 ਤੇ 13 0 ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ